ਸਤ ਸ੍ਰੀ ਅਕਾਲ ਸਸਰੀਆਕਾਲ ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ ਪੈਨ ਪਰਾਵਾ ਦਾ ਮੀਕਾਨੀਆਂ ਵਧੀਆ ਹੋਵੋਗੇ ਤੇਰਾ ਸਾਰਿਆਂ ਨੂੰ ਚੜਦੀ ਕਲਾ ਵਿੱਚ ਰੱਖੇ ਤੇ ਅੱਜ ਅਸੀਂ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਏ ਨੇ ਸਾਡੇ ਇੱਕ ਬਹੁਤ ਹੀ ਪਿਆਰੇ ਜੀ ਵੀਰ ਜੀ ਨੇ ਰਿਕੁਐਸਟ ਕੀਤੀ ਹੈ ਕਿ ਤੁਸੀਂ ਨਾ ਪੈਨ ਦਾ ਰੇਡੀਓ ਚੈਨਲ ਹੈ ਉਹਨਾਂ ਦੀ ਵੀਡੀਓ ਵੇਖੋ ਕਾਰ ਪੇਂਟ ਹੈ ਇਹ ਵੀ ਫਨੀ ਵੀਡੀਓ ਬਣਾਉਂਦੇ ਨੇ ਬਹੁਤ ਵਧੀਆ ਵੀਡੀਓ ਹੁੰਦੀਆਂ ਨੇ ਇਹਨਾਂ ਦੀਆਂ ਤੇ ਚਲੋ ਜੀ ਪੈਨ ਪਰਾਵਾ ਦੀ ਫਰਮਾਇਸ਼ ਤੇ ਵੇਖ ਲੈਣੇ ਆ ਵੀਡੀਓ ਤੇ ਅੱਗੇ ਵੀ ਅਸੀਂ ਇਹਨਾਂ ਦੀ ਵੈਸੇ ਇੱਕ ਵੀਡੀਓ ਵੇਖੀ ਹੈ ਵਧੀਆ ਬਣਾਉਂਦੇ ਨੇ ਕੰਟੈਂਟ ਇਹਨਾਂ ਦਾ ਬੜਾ ਫੈਨ ਬਸ ਇਦਾਂ ਦੇ ਉਸਤਾਦ ਹੀ ਆਪਾਂ ਕਾਮਯਾਬ ਹੋ ਗਏ ਆ ਮਿੰਟਕ ਬਾਅਦ ਇਹਨੂੰ ਚੁੱਕ ਕੇ ਵੇਖਣ ਦਾ ਪੈਂਦੇ ਜੇ ਇੱਥੇ ਕੋਈ ਮੋਰੀ ਆ ਜਿਹੜੇ ਨਿਸ਼ਾਨੇ ਲਾਉਣੇ ਆ। ਉਹ ਜੇ ਤੈਨੂੰ ਇਹ ਪਤਾ ਲੱਗ ਜੇ ਨੇ ਫੇਰ ਤੂੰ ਮਿਸਤਰੀ ਨਾ ਬਣ ਜੇ। ਹੈ ਸਵੇਰ ਦਾ ਤੈਨੂੰ ਆ ਪਰਨਾਲਾ ਆ ਫੜਾਇਆ ਇਹਨੂੰ ਚੰਬੜਿਆਂ ਸਵੇਰ ਦਾ। ਉਹ ਉਸਤਾਦ ਜੀ ਬਣਾਤੇ ਆ ਆ ਲਾਸਟ ਹੀ ਆ ਬਸ। ਤੁਸੀਂ ਤਾਂ ਮੈਨੂੰ ਆਨੇ ਹੀ ਗਿਆ ਆਪਾਂ ਬਹੁਤ ਵੱਡੇ ਪ੍ਰੋਜੈਕਟ ਲੈਣੇ ਆ ਤੇ ਆ ਕਦੋਂ ਤੱਕ ਪੰਜਾਲਿਆਂ ਦੀ ਰਹਿਣਾ ਆਪਾਂ। ਉਹ ਭੜੇ ਭੜੇ ਪ੍ਰੋਜੈਕਟ ਵੀ ਕਰਾਂਗੇ। ਪਹਿਲਾਂ ਨਿਗੇ ਨਿਗੇ ਕਰ ਲੀਆ ਕੰਮ ਨਵੇੜ ਲੀਆ ਨਿਗੇ ਨਿਗੇ ਇਹ ਰਾਜ ਰੋੜੇ ਆ ਇਹ ਕੱਢ ਲੀਆ ਪਹਿਲਾਂ ਆਪਾਂ ਉਸਤਾਦ ਜੀ ਉਹ ਤਾਂ ਠੀਕ ਆ ਪਰ ਮੈਂ ਕੰਮ ਸਿੱਖਣ ਦੇ ਚੱਕਰ ਚ ਮੈਂ ਉਹਦੇ ਬਾਹਰੋਂ ਵੀ ਆ ਗਿਆ ਵਾਂ ਕੰਮ ਸਿਖਾਉਣ ਤੇ ਨੇ ਤੈਨੂੰ ਹੋਰ ਕੀ ਕਰਾਂ ਮੈਂ ਉਸਤਾਦ ਜੀ ਆ ਬਸ ਫਟੀਆਂ ਪੰਜਾਲੇ ਕਰੀ ਜਾਣੇ ਆ ਹੋਰ ਕੋਈ ਬੈੱਡ ਬੂਡ ਬਣਵਾਉ ਉਹ ਤਾਂ ਮੈਨੂੰ ਆ ਬਣਾਏ ਨੂੰ 6 ਮਹੀਨੇ ਹੋ ਗਏ ਆ ਤੇ ਕਿੱਦਾਂ ਦਾ ਹੁੰਦਾ ਬੈੱਡ ਤੇ ਬਾਹਰੋਂ ਕਿਉਂ ਆ ਗਿਆ ਉੱਥੇ ਲੱਗਾ ਰਹਿਦਾ ਰਮਾਨ ਕੀ ਕੰਮ ਕਰਦਾ ਹਾਂ ਉਸਤਾਦ ਜੀ ਬਕਸੇ ਜੇ ਬਣਾਈਂਦੇ ਤੇ ਇਹ ਤਾਂ ਕੰਮ ਹੀ ਉੜਾ ਸੌਕਾ ਹੀ ਬਣਾਈ ਜਾਂਦਾ ਬਕਸੇ ਉੱਥੇ ਸਤਾਜੀ ਜਦੋਂ ਲੱਗਦੀ ਨਾ ਤੇ ਸਿਕਰ ਦੁਪਹਿਰ ਤੇ ਖਬਰਾੜ ਬਹੁਤ ਹੁੰਦੀ ਸੀ ਤੇ ਮੈਂ ਸੋਚਿਆ ਸੇਵਕਾਲੇ ਤੇ ਆ ਦੁਪਹਿਰ ਕੰਮ ਕਰਨ ਦੇ ਕਿਉਂ ਨਾ ਕੰਮ ਸਿੱਖ ਕੇ ਆਈਏ ਇਹ ਇਹ ਨਾ ਹੋਵੇ ਕਿਤੇ ਇੰਨਾ ਬਕਸਿਆਂ ਚ ਬੰਦ ਹੋ ਕੇ ਜਾਈਏ ਤੇ ਉਹਦੇ ਬੰਦੇ ਨਹੀਂ ਜਿਹੜੇ ਉੱਥੇ ਕੰਮ ਕਰਨ ਦੇ ਆ ਹੈ ਨਹੀਂ ਉਹ ਇਨੇ ਬੰਦੇ ਆਪਣੇ ਪੰਜਾਬ ਦੇ ਉੱਤੇ ਡੈ ਵਿਚਾਰੇ ਜਿਹੜੇ ਲੇਬਰਾਂ ਚ ਕੰਮ ਕਰਦੇ ਆ ਓਏ ਔਰਾਂ ਦੇ 100-100 ਫੁੱਟ ਚਾੜ ਦਿੰਦੇ ਤਾਂ ਨਾ ਨਣ ਧੁੱਪੇ। ਉਸਤਾਦ ਜੀ ਉਹਦੇ ਵੱਡੇ ਜਿਗਰਾਂ ਵਾਲੇ ਕਈ ਮੇਰੇ ਵਰਗੇ ਮਾਤਰ ਕਮਜ਼ੋਰ ਦਿਲ ਦੇ ਵੀ ਹੁੰਦੇ ਆ। ਮੈਂ ਸੋਚਿਆ ਕਿ ਤੁਹਾਡੇ ਕੋਲੋਂ ਕੰਮ ਸਿੱਖਦਾਂ ਭਰ ਤੋਂ ਹੀ ਵੀ ਸਪੇਰਾਂ 'ਚ ਜਿਵੇਂ ਲਾ ਲਿਆ ਸਾ। ਇਹ ਕਿਤੇ ਐਵੇਂ ਹੀ ਸਮਝਦਾ ਵਾਂ। ਓਏ ਕਲਾਵਾ ਹੱਥ ਦੀ ਕਲਾ ਜਿਹੜੀ ਤੈਨੂੰ ਮੈਂ ਦੇਤੀ ਆ। ਉਸਤਾਦ ਜੀ ਮੇਰੀ ਤੇ ਮਜਬੂਰੀ ਸੀ ਤੇ ਤੁਸੀਂ ਇਹ ਕੰਮ ਕਿਉਂ ਸਿੱਖ ਲਿਆ? ਉਹ ਬਸ ਆਂਗਰੇਜ਼ੀ ਲੈਵੇਂ ਠੀਕ ਹੈ ਮੈਨੂੰ। ਹੋ ਕਿਦਾਂ ਉਸਤਾਦ ਜੀ? ਉਹ ਐਨਐਸ ਸਕੂਲਾਂ ਕਢਾਤਾ ਪਹਿਲਾਂ ਮੈਨੂੰ ਅੰਗਰੇਜ਼ੀ ਨਹੀਂ ਹੀ ਆਉਂਦੀ। ਤੇ ਮੁੜ ਕੇ ਲਿਆ ਇੱਧਰ ਕੰ ਉਹ ਕਿਦਾਂ ਸਤਾਜ ਜੀ ਯਾਰ ਅਸਲ ਚ ਨਾ ਮੈਨੂੰ ਕਾਰਾਂ ਦਾ ਬੜਾ ਸ਼ੌਂਕ ਹੈ ਅਛਾ ਜੀ ਉਹ ਮਾਤੜ ਬੰਦੇ ਨੂੰ ਸਤਾਜ ਜੀ ਹੁੰਦਾ ਕਿ ਗੱਡੀਆਂ ਗੁੱਡੀਆਂ ਚ ਘੁੰਮੇ ਮੈਨੂੰ ਇਹ ਵੀ ਚੱਲ ਗੱਡੀ ਗੁੱਡੀ ਗਲੇ ਚਲਾਵਾਂਗੇ ਹਾਂ ਮੈਨੂੰ ਕਿਸ ਨੇ ਕਿਹਾ ਵੀ ਕਾਰ ਪੇਂਟਰ ਦਾ ਕੰਮ ਸਿੱਖਣਾ ਹੀ ਬੱਸ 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 ਸਤਾਜ ਜੀ ਮੈਨੂੰ ਲੱਗਾ ਪਤਾ ਤੂੰ ਹੀ ਆਂਦਣੇ ਉਦਾਂ ਦੇ ਲਈ ਨਹੀਂ ਜਾਣੀ ਕਿਉਂ ਨਾ ਲੱਕੜਦੀਆਂ ਬਣਾ ਬਣਾ ਕੇ ਚਲਾ ਆ ਕਰਾਂ। ਕਾਰਾ ਮੈਨੂੰ ਅਸਲੀਆਂ ਦਾ ਸ਼ੌਕ ਹੀ ਲੱਕੜਦੀਆਂ ਕਾਰਾ ਮੈਂ ਸਿਰ 'ਚ ਮਾਰਨੀ ਆ। ਮੈਂ ਕਹਾ ਕੀ ਤਾਂ ਕਾਰਾਂ ਨੂੰ ਪੇਂਟ ਪੌਂਡ ਕਰਨਾ ਹੋਵੇ। ਤੇ ਮੈਂ ਦਵਾ-ਦਵ ਮੈਂ ਕਹਾ ਹੋਜੀ ਮੈਨੂੰ ਘੱਲ ਦੋ। ਹਾਂ। ਉਹ ਪਤਾ ਮੈਨੂੰ 6 ਮਹੀਨਿਆਂ ਬਾਅਦ ਲੱਗਾ ਵੀ ਇਹਨੂੰ ਕਾਰਪੈਂਟਰ ਕਹਿੰਦੇ। ਤੁਹਾਨੂੰ ਜਿਵੇਂ ਉਸਤਾਦ ਹੀ ਸ਼ੌਕ ਹੀ ਲਾ ਕੇ ਬਹਿ ਗਏ ਆਗੇ। ਉਹ ਮੈਨੂੰ ਕੱਲੇ ਨੂੰ ਲੈ ਕੇ ਬੈਠੇ ਆ। ਉਹ ਇੱਥੇ ਸਾਰੀ ਦੁਨੀਆ ਨੂੰ ਓੜੇ-ਵੜੇ ਸ਼ੌਕ ਲੈ ਕੇ ਬਹਿ ਗਏ ਆ। ਸਹੀ ਗੱਲ ਆ ਉਸਤਾਦ ਜੀ। ਗੰਜਾਸ ਹੁੰਦੀ ਨਹੀਂ ਆ ਲੋਕਾਂ ਕੋ ਤੇ ਸ਼ੌਂਕ ਵੱਡੇ ਵੱਡੇ ਪਾ ਲੈਂਦੇ ਆ ਸਿਆਣੇ ਸੱਚ ਹੀ ਕਹਿ ਗਏ ਆ ਕੀ ਕਹਿ ਕੇ ਗਏ ਸਿਆਣੇ ਐਦੇ ਚ ਉਹ ਨਾਲੇ ਕਾਮਾਂ ਨੂੰ ਸ਼ਾਂਤ ਓਏ ਐਦੇ ਚ ਉਹ ਤੇ ਬਥੇਰਾ ਵਾ ਜੇਬ ਚ ਪੈਸਾ ਵੀ ਹੋਣਾ ਚਾਹੀਦਾ ਵਾ ਉਸਤਾਦ ਜੀ ਜਦੋਂ ਜੇਬ ਚ ਰੁਪਈਆ ਨਹੀਂ ਆ ਤੇ ਫਿਰ ਐਦੇ ਚ ਉਹ ਵੀ ਕੀ ਕਰਨਾ ਭਰਤੀ ਪਾ ਲੈਗੇ ਬੰਦਾ ਫਿਰ ਹੋਰ ਨਹੀਂ ਕੋਹ ਹੁੰਦਾ ਤੇ ਲੋ ਜੀ ਇਹਦੀਆਂ ਭਰਤੀਆਂ ਦੇ ਵੀ ਲੈਵਲ ਨਿਕਲਣਗੇ ਸਤਾਜੀ ਇਹ ਕੰਮ ਦੀ ਇੱਜ਼ਤ ਵੀ ਹੈਗੀ ਸੀ ਕਿ ਸ਼ੁਰੂ ਤੋਂ ਤੱਪੜ ਹੀ ਰੁਲੇ ਰਹੇ ਆ ਹਾਂ ਹੁਣ ਦੇ ਲੋਕੀ ਲੜ ਪੈਂਦੇ ਨਾ ਕਿਸੇ ਨੂੰ ਕਹਿ ਦਈਏ ਵੀ ਫਲਾਣੇ ਦੀ ਮੰਜੀ ਠੋਕਦੀ ਉਹ ਲੋਕਾਂ ਮਿਲਣਾ ਆ ਮਿਸਤਰੀ ਸਾਡੀ ਮੰਜੀ ਠੋਕ ਜੀ ਦੂਜੇ ਦੇ ਮਿਲਣਾ ਮਿਸਤਰੀ ਸਾਡੀ ਮੰਜੀ ਠੋਕ ਜੀ ਅੱਛਾ ਜੀ ਕਿਸ ਨੇ ਪੁੱਛਣਾ ਮਿਸਤਰੀ ਕਿਧਰੋਂ ਆਇਆ ਉਹ ਫਲਾਣੇ ਦੀ ਮੰਜੀ ਠੋਕ ਕੇ ਆਇਆ ਬਸ ਉਸਤਾਜ ਜੀ ਜਿਤ ਹੋਣੀ ਵੀ ਕਿੱਥੋਂ ਆ ਔਰ ਐਸੇ ਗੱਲ ਨੇ ਜਿਤ ਘਟਾਤੀ ਆ ਉਹ ਕਿਦਾਂ ਬਹੁਤ ਸੋਹਣੇ ਲੱਗੀਦਾ ਉਸਤਾਦ ਜੀ ਜਦੋਂ ਇਦਾਂ ਕਹੀਦਾ ਵਾ ਕਿ ਮੈਂ ਫਲਾਣੇ ਸੌ ਦੀ ਮੰਜੀ ਠੋਕ ਕੇ ਆਇਆ ਵਾ ਤੇ ਯਾਰ ਲੋਕੀ ਉਦੋਂ ਆ ਕੇ ਕਹਿੰਦੇ ਸੀ ਵੀ ਸਾਡੀ ਮੰਜੀ ਭਾਅ ਠੋਕ ਜਾ ਤੇ ਫਿਰ ਵੀ ਕਰਾਂਗੇ ਦੱਸ ਤਾਈਆਂ ਲੋਕਾਂ ਨੇ ਉਸਤਾਦ ਜੀ ਹੁਣ ਬੈੱਡ ਬਣਾ ਲਏ ਆ ਹੁਣ ਮੰਜੀਆਂ ਦੇ ਲੋਕੀ ਘਾਟ ਹੀ ਸਮਦੇ ਆ ਨਾ ਹਾਂ ਮੰਜੀਆਂ ਚੋਕ ਹੀ ਦਿੱਤੀਆਂ ਹੁਣ ਮੰਜੀਆਂ ਹੈ ਹੀ ਨਹੀਂ ਆ ਹਾਂ ਤੇ ਹੁਣ ਕੋਈ ਕਹਿੰਦਾ ਵੀ ਨਹੀਂ ਨਾ ਆਣ ਕੇ ਵੈਸੇ ਉਸਤਾਦ ਜੀ ਉਦੋਂ ਕਹਿੰਦੇ ਕਿ ਕਮਿਸ਼ਨ ਕਮਿਸ਼ਨ ਬਹੁਤ ਖਾਂਦੇ ਹੁੰਦੇ ਸੀ ਮਿਸਤਰੀ ਤੇ ਕਿੰਨੀ ਕਾ ਕਮਿਸ਼ਨ ਮਿਲ ਜਾਂਦੀ ਹੁਣ ਨਹੀਂ ਹੈਗਾ ਪੈਸਾ ਹੁਣ ਤੇ ਆਨਲਾਈਨ ਕੰਮ ਹੋਇਆ ਵਾ ਹਾਂਜੀ ਕੰਪੀਟੀਸ਼ਨ ਆਹਰਾਂ ਦਾ ਵਾ ਅਗਲੇ ਮਿਸਤਰੀ ਨੂੰ ਖੜਦੇ ਨਹੀਂ ਸਮਾਨ ਲੈਣ ਅਗਲੇ ਸਮਾਨ ਲਿਆ ਕੇ ਦੱਸਦੇ ਵੀ ਮਿਸਤਰੀ ਆ ਪਿਆ ਇਹ ਸਮਾਨ ਤੇ 4 ਲੈਣ ਨੂੰ ਜਿੰਨਾ ਦੀ ਹਮਾਈ। ਅਸਤਾਨ ਜੀ ਮੈਨੂੰ ਕਮਿਸ਼ਨ ਦਾ ਇੱਕ ਗੱਲ ਯਾਦ ਆ ਗਈ। ਕੀ ਜਿਆਦਾ ਆ ਗਿਆ? ਜਿੱਦਾਂ ਉਸਤਾਦ ਜੀ ਲੋਕੀ ਲਿਆ ਲਿਆ ਵੇਚਣ ਦੇ ਬੈੱਡ ਬੁੱਡ ਸੋਫੇ ਸਾਫੇ। ਹਾਂ। ਤੇ ਇਦਾਂ ਆਪਾਂ ਵੀ ਕਰਤਾਰਪੁਰੋਂ ਬਣੇ ਬਣਾਤੇ ਬੈੱਡ ਚੁੱਕਦੇ ਆ। ਤੇ ਕੰਮ ਆਪਾਂ ਵੱਡਾ ਚਲਾਉਨੇ ਆ ਤੇ ਸ਼ੋਰੂਮ ਪਾਈਏ ਆਪਾਂ ਵੀ। ਤੇ ਪੈਸੇ ਕਿੱਥੋਂ ਹੋਣੇ ਸ਼ੋਰੂਮ ਦੇ? ਓਹ। ਉਸਤਾਦ ਜੀ ਜਿੱਦਾਂ ਤੁਹਾਡਾ ਸਰੀਰ ਐ ਐਡਾ ਜਿਗਰਾ ਵੀ ਰੱਖੋ। ਉਹ ਕੰਮ ਤੇ ਸ਼ੁਰੂ ਕਰੀਏ ਆਪੇ ਮਾਲਕ ਦਊਗਾ। ਉਹ ਕੋਈ ਨਹੀਂ ਆਗੇ ਨਾ ਪੈਸੇ ਤੇ ਪਾਲਾਂਗੇ ਸ਼ੋਰੂਮ ਵੀ ਕੋਈ ਨਹੀਂ। ਇੱਕ ਸ਼ਰਤ ਜੇ। ਉਹ ਕਿਹੜੀ? ਉਸਤਾਦ ਜੀ ਨਾਮ ਐ ਰੱਖਣਾ ਜੀ ਮਿਸਤਰੀ ਐਂਡ ਮਿਸਤਰੀ ਫਰਨੀਚਰ ਹਾਊਸ ਮਿਸਤਰੀ ਐਂਡ ਮਿਸਤਰੀ ਹੋਰ ਕਿਹੜਾ ਮਿਸਤਰੀ ਓਏ ਉਸਤਾਦ ਜੀ ਮੈਂ ਵੀ ਮਿਸਤਰੀ ਬੰਨਾ ਹੀ ਆ ਉਸਤਾਦ ਜੀ ਹੁਣ ਓ ਭਰਾਵਾ ਤੂੰ ਮੇਰੇ ਵਾਲਾ ਮਿਸਤਰੀ ਮੈਨੂੰ ਫੜਾ ਤੋ ਠੀਕ ਐ ਨਾ ਗੱਲਾਂ ਦੇ ਬਾਗ ਨਾ ਇੱਥੇ ਵਿਖਾ ਧੁੱਪ ਤੋ ਆਹਾਂ ਦੀ ਲੱਗਣ ਈ ਆ ਜਾ ਕਬਜਾ ਲੈ ਗਿਆ ਕਬਜੇ ਦੇ ਉਸਤਾਦ ਜੀ ਐ ਕਹਿ ਜਾਂਦੇ ਜਿਦਾਂ 10 ਕਿੱਲਿਆਂ ਦਾ ਲੈਣ ਜਾਣਾ ਵਾ 1 ਰੁਪਏ ਦਾ ਕਬਜਾ ਵਾ ਤੇ ਸਵੇਰ ਦੇ ਮੈਂ 10 ਚੱਕਰ ਮਾਰਤੇ ਆ ਇੱਕੇਰੀ ਡੱਬੀ ਮਂਗਾਓ ਤੇ ਮੇਰਾ ਖਾੜਾ ਛਡਾਓ ਤੇ ਜਿੱਦਾਂ ਜਿੱਦਾਂ ਲੱਗੜੇ ਹੁੰਦਾ ਹੁੰਦਾ ਮਂਗਾਉਣੇ ਆ ਮੈਂ ਡੱਬੀ ਮਂਗਾ ਕੇ ਤੇ ਕਰਜ਼ਾ ਝੜਾ ਲਾਂ ਆਪਣੇ ਸਿਰ ਤੇ ਹਾਂ ਸਤਾਰ ਜੀ ਮੈਂ ਇੱਕ ਹੋਰ ਸਾਬ ਲਾ ਲਿਆ ਜੀ ਆਪਣਾ ਨਹੀਂ ਜੇ ਇੱਥੇ ਕੋਈ ਵੀ ਬੰਨਾ ਆਪਾਂ ਸ਼੍ਰੀਨਗਰ ਨੂੰ ਨਿਕਲ ਗਏ ਤੇ ਉੱਥੇ ਆਪਣਾ ਕੀ ਬਣ ਜਾਊਗਾ ਸਤਾਰ ਜੀ ਸੇਸੂ ਖਾਨੇ ਆ ਇੱਕ ਰੀ ਲਾਲ ਹੋ ਕੇ ਆਉਣੇ ਉਧਰੋਂ ਬਣਾਉਣੇ ਤੇ ਆਪਾਂ ਫੇਰ ਪੰਜਾਲੇ ਤੇ ਫਟੀਆਂ ਹੀ ਆ ਤੇ ਉੱਥੇ ਬਣਾ ਲਿਆ ਕਰਦੇ ਆ ਜਿੰਨੇ ਆਪਣੇ ਰੰਗ ਪੱਕ ਗਏ ਆ ਨਾ ਸੇਵਾ ਫੇਲ ਹੋ ਰਿਹਾ ਨਾ ਕਸ਼ਮੀਰ ਦੇ ਆਪਨੇ ਦੇ ਨਹੀਂ ਕੰਮ ਕਰਨੇ ਤਾਜੀ ਗਰਮੀ ਵੀ ਬੜੀ ਐ ਇੱਥੇ ਦੇ ਉੱਥੇ ਸਗੋਂ ਠੰਡਾ ਇਲਾਕਾ ਉੱਥੇ ਹੀ ਚੱਲਦੇ ਆ ਮੁੰਡਾ ਮੇਰੇ ਉਹ ਉੱਥੇ ਟੌਪ ਦੇ ਮਿਸਤਰੀ ਜਾਂਦੇ ਆ ਸ਼੍ਰੀਨਗਰ ਠੀਕ ਐ ਨਾ ਫੱਟੀਆਂ ਬਣਾਉਣ ਵਾਲੇ ਨਹੀਂ ਜਾਂਦੇ ਅਗਲੇ ਮੀਨਾਕਾਰੀ ਕਰਾਉਂਦੇ ਆ ਲੱਕੜ ਦੇ ਉੱਤੇ ਤਾਜੀ ਤੁਸੀਂ ਟੌਪ ਦੇ ਮਿਸਤਰੀ ਜੇ ਤੁਹਾਨੂੰ ਨਹੀਂ ਆਉਦੀ ਮੀਨਾਕਾਰੀ ਉਹ ਜਦੋਂ ਮੀਨਾਕਾਰੀ ਸਿਖਾਉਣ ਲੱਗੇ ਸੀ ਨਾ ਉਹਦਾ ਮੈਂ ਛੁੱਟੀਆਂ ਮਾਰਨ ਡੈ ਰਾਂ ਬਸ ਇਹੋ ਦੇ ਉਸਤਾਦ ਜੀ ਸਾਡੇ ਲੋਕਾਂ ਦੀ ਗੱਲ ਮਾੜੀ ਆ ਜਦੋਂ ਕੋਈ ਟੰਗ ਦਾ ਕੰਮ ਸਿੱਖਣਾ ਦਾ ਉਹਦਾ ਛੁੱਟੀਆਂ ਮਾਰਨ ਡੈ ਪੈਂਦੇ ਆ ਤੇ ਜਦੋਂ ਫਟੀਆਂ ਪਰਨਾਲੇ ਸਿੱਖਣੇ ਆ ਉਦੋਂ ਡੇਲੀ ਆਉਣਗੇ ਤੇ ਮੈਨੂੰ ਤੇ ਉਸਤਾਦ ਜੀ ਆਪ ਇਦਾਂ ਹੀ ਲੱਗਣ ਲੱਪਿਆ ਵਾ ਜਦੋਂ ਤੁਸੀਂ ਮੈਨੂੰ ਕੋਈ ਕੰਮ ਸਿਖਾਉਣਾ ਨਾ ਟੰਗ ਦਾ ਤੇ ਮੇਰੀਆਂ ਤੇ ਆਪ ਛੁੱਟੀਆਂ ਆ ਜਾਣੀਆਂ ਮੈਂ ਤੈਨੂੰ ਕਹਿੰਦਾ ਹੁਣ ਇਹ ਛੁੱਟੀਆਂ ਕਰ ਲੈ ਭਾਵੇਂ ਹੈ ਆ ਪਰਨਾਲੇ ਸਵੇਰ ਦੇ ਤੈਨੂੰ ਕਿਹਾ ਉਹ ਨਹੀਂ ਤੇਰੇ ਕੋਲ ਬੰਡਾ ਦੇ ਗੱਲਾਂ ਜਿੰਨੀਆਂ ਮਰਜ਼ੀ ਬਣਾਈ ਜਾਓ ਤੇ ਤਾਜੀ ਵਰਮਾ ਦਾ ਨਹੀਂ ਤਰ ਮੈਨੂੰ ਨਾ ਲੈਵਾ ਉਹ ਮੈਂ ਤਰ ਮੈਨਾਂ ਕੋਲਣਾ ਤਰ ਮੈਨੂੰ ਲੈ ਆਵਾ ਵਰਮਾ ਲੈ ਗਿਆ ਛੇ ਕੱਢਣ ਵਾਲਾ ਅਛਾਹੀ ਵਰਮਾ ਮੈਨੂੰ ਲੱਗਾ ਖਣਿਆ ਨਾਲ ਦੇ ਦੁਕਾਨ ਵਾਲੇ ਨੂੰ ਕਹਿਣ ਦੇ ਕਿ ਇਹਨੂੰ ਆਜ ਮਾਰ ਕੇ ਲਿਆ ਬਹੁਤੀਆਂ ਗੱਲਾਂ ਨਾ ਕਰ ਗੁਣੀਆਂ ਫੜਾ ਮੈਨੂੰ ਮੜਿਆ ਲਓ ਉਸਤਾਦ ਜੀ ਇਹ ਆ ਗੁਣੀਆਂ ਤੇ ਇਹਦੇ ਨਾਲ ਚੱਲਦੀ ਆ ਦੁਨੀਆ ਹਾਂ ਇਹਦੇ ਓਸਤਾਦ ਜੀ ਸ਼ੇਰ ਬਣ ਗਿਆ ਵੇ ਲਾ ਫਿਰ ਸ਼ੇਰ ਬਣਾ ਦੀ ਦੇ ਇਦਾਂ ਖੜਿਆ ਖੜੋਤਿਆ ਇਹਦੇ ਓਸਤਾਦ ਜੀ ਮੈਨੂੰ ਵੀ ਸ਼ੇਰ ਆਉਂਦਾ ਜੇ ਮੇਰੇ ਤੋਂ ਵੀ ਸੁਣੋ ਸਮਾਂ ਕਿਹੜਾ ਸ਼ੇਰ ਆਉਂਦਾ ਤੈਨੂੰ ਆ ਵੇਖੀ ਟੌਰਪ ਮੱਕੜ ਦਾ ਜਦ ਬਣਿਆ ਮਿਸਤਰੀ ਲੱਕੜ ਦਾ ਸਭ ਕੰਮ ਗੁਣੀਆਂ ਵਿੱਚ ਕਰਨੇ ਨੇ ਲੋਕਾਂ ਨੇ ਪੈਸੇ ਭਰਨੇ ਨੇ ਫਿਰ ਸ਼ੈਟ ਡਾਉਨਾਂ ਤੇ ਜਾਵਾਂਗੇ ਸਾਡੇ ਪੈਸੇ ਲੱਕੜ ਨਾਲ ਜੁੜੇ ਰੰਦੇ ਨਾ ਸ਼ੇਲ ਸ਼ੇਲਾ ਲਾਵਾਂਗੇ ਵਾਹ ਵਾਹ ਐਨੇ ਗੁੱਸੇ 'ਚ ਵੇ ਕੀ ਜਿਹੜੇ ਪੈਸੇ ਨਾ ਪਾੜਦੇ। ਬਾਜੀ ਸ਼ੇਰ ਹੀ ਥੋੜਾ ਗੇਦਾਂ ਦਾ ਸੀ ਨਾ। ਉਹ ਸ਼ਾਲਾ ਸ਼ੇਰ। ਹਾਂਜੀ ਹਾਂਜੀ। ਚੱਲ ਸਰ। ਨਹੀਂ ਨਾ ਉਸਤਾਜ ਜੀ। ਮੈਂ ਕਹਿੰਦਾ ਤੂੰ ਕੰਮ ਹੀ ਇਹ ਕਰ ਲੈ ਪਰੇ ਲੱਕੜ ਦਾ ਕੰਮ ਹੀ ਛੱਡ ਦੇ। ਉਸਤਾਜ ਜੀ ਇਹ ਮੇਰੇ ਵਾਅਦਾ ਨਹੀਂ ਆ। ਕਿਉਂ? ਜਾਦੀ ਨਹੀਂ ਨਾ ਹੁੰਦੀ ਸ਼ੈਰੀ। ਹਾਂ। ਦਿਮਾਗ ਥੋੜਾ ਹੌਲਾ ਨਾ। ਕੀ ਮਤਲਬ? ਥੋੜਾ ਮੱਧਰਾ ਨਾ। ਦਾਰੂਸੀ ਤੋਂ ਵਾਲਾ। ਵੇਹੇ ਉਸਤਾਜ ਜੀ ਮੈਂ ਸਾਭ ਲਾ ਲਿਆ ਲੋਕਾਂ ਦਾ। ਹਾਂ। ਲੋਕੀ ਵੇਖ ਕੇ ਨਹੀਂ ਯਰਦੇ। ਕਿਉਂ ਕੀ ਗੱਲ ਹੋ ਗਈ ਆ? ਮੈਂ ਮੈਨੂੰ ਉਸਤਾਜ ਜੀ ਕਹਿੰਦਾ ਤੂੰ ਕੜਾ ਹੈ ਰਾਮਗੜੀਆਂ ਵਾ ਤੂੰ ਲੱਕੜ ਉਹ ਇਹਨਾਂ ਨੂੰ ਕਹਾ ਫਿਰ ਕੀ ਹੋ ਗਿਆ ਅਸੀਂ ਰਾਮਗੜੀਏ ਨਹੀਂ ਆਂਦੇ ਉਹ ਕੰਮ ਦੇ ਰਾਮਗੜੀਆਂ ਕੋਈ ਸਿੱਖੇ ਆ ਨਾ ਉਹ ਨਾਲੇ ਲੋਕਾਂ ਨੂੰ ਨਹੀਂ ਧਿਆਨ ਦੇਈਦਾ ਹੁੰਦਾ ਲੋਕੀ ਬਥੇਰਾ ਕੋਈ ਕਹਿੰਦੇ ਹੁੰਦੇ ਆ ਲੋਕੀ ਖੁਸ਼ ਹੁੰਦੇ ਆ ਕਿਸੇ ਨੂੰ ਕੰਮ ਕਰਦਿਆਂ ਵੇਖ ਕੇ ਸਹੀ ਗੱਲ ਆ ਉਸਤਾਦ ਇਹ ਕਰਕੇ ਲੋਕਾਂ ਨੂੰ ਨਹੀਂ ਧਿਆਨ ਦੇਈਦਾ ਹੁੰਦਾ ਕੰਮ ਕਰੀਦਾ ਹੁੰਦਾ ਆਪਣਾ ਤੇ ਆ ਬਾਊ ਜਿਹੜਾ ਆਪਣਾ ਉਸਤਾਦ ਜੀ ਗਵਾਂਢੀ ਆਹੋ ਐਵੇਂ ਲੋਕਾਂ ਨੂੰ ਕਹਿੰਦਾ ਰਹਿੰਦਾ ਐ ਮੈਂ ਆਰਾਮ ਗੜੀਆਂ ਵਾ ਉਹ ਕਿਦਾਂ ਆਰਾਮ ਗੜੀਆਂ ਉਸਤਾਦ ਜੀ ਯੂਪੀ 'ਚ ਆਰਾਮ ਗੜ ਨਹੀਂ ਕੰਮ ਤੇ ਨਹੀਂ ਹੈ ਗਿਆ ਆਹੋ ਤੇ ਐਵੇਂ ਲੋਕਾਂ ਨੂੰ ਕਹਿੰਦਾ ਰਹਿੰਦਾ ਲੈ ਆਰਾਮ ਗੜ ਗਿਆ ਤੇ ਆਰਾਮ ਗੜੀਆਂ ਬਣਾਇਆ ਓਏ ਓਏ ਹੁਣ ਤੈਨੂੰ ਜਿਹੜਾ ਪੁੱਛੇ ਨਾ ਕਿ ਤੂੰ ਆਰਾਮ ਗੜੀਆਂ ਵਾ ਤੂੰ ਗਾੜੀਆਂ ਕਹਣਾ ਨਹੀਂ ਮੈਂ ਸਿੱਧਾ ਗੜੀਆਂ ਹਾਂ ਸਹੀ ਜੀ ਉਸਤਾਦ ਜੀ ਇਦਾਂ ਹੀ ਗੱਲ ਆਪਾਂ ਸਿੱਧਾ ਗੜ ਲਾ ਕੇ ਜੂ ਆਏ ਆ 3 ਮਹੀਨੇ ਸਹੀ ਗੱਲ ਉਸਤਾਦ ਜੀ ਆਪਾਂ ਦੇ ਯੂਪੀ ਆਹੋ ਲੈ ਮੈਨੂੰ ਉਸਤਾਦ ਜੀ ਚਿੱਤੇ ਨਹੀਂ ਆਹ ਨਾ ਜੇ ਤਾ ਹੁਣ ਮੈਂ ਤਾਂ ਹੀ ਕਾ ਕਰਨਾ ਉਸਤਾਦ ਜਿਹੜਾ ਦਿਨੋਂ ਇਦਾਂ ਕਹਿੰਦਾ ਠੋਕੇ ਜਵਾਬ ਦੇ ਗਾ ਦੇਖੋ ਮੈਂ ਕਿਦਾਂ ਇਹਨਾਂ ਦੇ ਮੂੰਹ ਭੰਦਾ ਉਸਤਾਦ ਜੀ ਉਹ ਨਾਲੇ ਅਸੀਂ ਗੁਰੂਆ ਕੰਮ ਸਿੱਖੇ ਆ ਨਾਮ ਗੜੀਆਂ ਗਾਉਂ ਚੋਂ ਤੇ ਫਿਰ ਕਾਦੀ ਗੱਲ ਸਹੀ ਗੱਲ ਆ ਉਸਤਾਦ ਜੀ ਆਪਣੇ ਦੇ ਉਸਤਾਦ ਲੋਗ ਆ ਉਹ ਉਸਤਾਦ ਜੀ ਇਦਾਂ ਨਹੀਂ ਆਪਣਾ ਕੁੱਖ ਵੀ ਬੰਨਣਾ ਕਿਦਾਂ ਬੰਨਣਾ ਫਿਰ ਆਹ ਆ ਕੰਮ ਕੁਮ ਆਪਾਂ ਹੜੇ ਛੱਡ ਦਈਏ ਤੇ ਰਾ ਆਪਣੇ ਕੋ ਬਾਲਣ ਦਾ ਹੀ ਉਦਾਂ ਗਿਆ ਇਹ ਵੀ ਕਿਤੇ ਕੰਨਾ ਕਿ ਚਿਰ ਚੱਲਣਾ। ਉਹ ਚੱਲ ਕੋਈ ਨਹੀਂ ਬਾਲਣ ਦਾ ਕੰਮ ਮੜਾ ਵਾ। ਦੋ ਤਿੰਨ ਮਰਗਾਂ ਹੋ ਜਾਂਦੀਆਂ ਰੋਜ ਦੀਆਂ ਬਾਲਣ ਤੇ ਵੇਖਦਾ ਹੀ ਹੈ ਨਾ। ਤੇ ਉਸਤਾਜੀ ਜੇ ਲੋਕ ਮਰਨੋਂ हट ਗਏ ਤੇ ਫੇਰ ਤੇ ਆਪ ਮਰ ਜਾਗੇ ਫੇਰ। ਬਗਵਾ ਕਰੀ ਹਾਂ ਡੈ ਸਵੇਰ ਦਾ ਖਲੈਣੀਆਂ ਗੱਲਾਂ ਕਰਨ ਲਿਆ। ਲੋਕ ਕਿਉਂ ਮਰਨੋਂ हट ਜਾਣ? ਜਿੰਨਾ ਦੀ ਆਈ ਉਹਨਾਂ ਨੇ ਜਾਣਾ ਹੀ ਜਾਣਾ ਹੈ। ਨਹੀਂ ਆ ਹੋਏ ਤੇ ਗੱਲ ਆ ਗਈ ਉਸਤਾਜੀ ਤਾਂ। ਉਹਨਾਂ ਨੂੰ ਕਿੱਦਾਂ ਰੋਕ ਲੇਗਾ ਤੂੰ? ਜਾਨ ਵਾਲਿਆਂ। ਤਾਜੀ 50 ਰੁਪਏ ਦੇ ਦਿਓ ਕੀ ਕਰਨੇ 50 ਰੁਪਏ ਤਾਜੀ ਘਬਰਾੜ ਦੀ ਹੋਂਦੀ ਬੱਤਾ ਲੈਣਾ ਕਿਹਾ ਤੈਨੂੰ ਪਤਾ ਪੱਤਾ ਰੁਪਈਆ ਤੇ ਇੱਕ ਨਹੀਂ ਹੈਗਾ ਜੇਬ ਦੇ ਵਿੱਚ ਸਵੇਰ ਦਾ ਤੇਰੇ ਸਾਹਮਣੇ ਵੱਟਿਆ ਕੋਈ ਪੈਸਾ ਤੇ ਕੋਕਣੀ ਵੱਟਿਆ ਸਵੇਰ ਦਾ ਤੇਰੇ ਸਾਹਮਣੇ ਕੋਈ ਗਾਹਕ ਆਇਆ ਮੈਨੂੰ ਦੱਸ ਰਾਂ ਪਹਿਲਾਂ ਜਾ ਉਸਤਾਦ ਜੀ ਰੋਂਦੇ ਰਹਿੰਦੇ ਜੇ ਤੁਸੀਂ ਉਦਾਂ ਤੂੰ ਦੱਸ ਦੇ ਜੇ ਕੋਈ ਪੈਸਾ ਵਟਿਆ ਹੋਰ ਤੈਨੂੰ 50 ਕਿੱਥੋਂ ਦਵਾ ਮੈਂ ਤੇ ਗੱਲੇ 'ਚ ਉਦਾਂ ਵੀ ਰੱਖਿਆ ਹੀ ਹੁੰਦਾ ਵਾ ਦੁਕਾਨਦਾਰਾਂ ਨੇ ਤੇ 10 ਵੀ ਹੁਣੇ ਜੇਬ 'ਚ ਹੱਥ ਮਾਰੋ ਦੇ ਦੋ ਗੱਲਾਂ ਦੇ ਗਾੜੀ ਇਹ ਕਿਤੇ ਨਰਾਇਣੇ ਸਾਹ ਦੀ ਹੱਟੀ ਆ ਵੀ ਜਿਹਦਾ ਗੱਲਾਂ ਆ ਆ ਜੇਬਾਂ ਜੀ ਹੁੰਦੇ ਪੈਸੇ ਫੋਲਾਂ ਜੇਬਾਂ ਕੋਕ ਹੋਣੀ ਹੈਗਾ ਵੈਸੇ ਉਸਤਾਦ ਜੀ ਹੂੰ ਅਮੀਰ ਹੋਣਾ ਜੇ ਪੈਸੇ ਕਮਾਉਣੇ ਆ ਨਾ ਆਹੋ ਪੈਸੇ ਤੇ ਕਮਾਉਣੇ ਆ ਇੱਕ ਆਈਡੀਆ ਮੇਰੇ ਕੋਲ ਹੋਰ ਹੈਗਾ ਉਹ ਕਿਹੜਾ ਸਾੜੀ ਤੁਹਾਨੂੰ ਬਕਸਾ ਬਣਾ ਕੇ ਦੇਣਾ ਵਾ ਲੱਕੜ ਦਾ ਆਪਣੇ ਹੱਥੀ ਉਹ ਵੀ ਫ੍ਰੀ ਐ ਸਾਈ ਹਾਂ ਉਹ ਕਿਦਾਂ ਸ਼ਾਰ ਜਾਓ 60 70 ਦੀ ਬਰਫ ਲਿਆਓ ਤੇ ਰੰਦਾ ਤੁਹਾਡੇ ਕੋਲ ਤੇ ਪੇਟੀ ਮੈਂ ਬਣਾ ਦੇਣੀ ਆ ਇੱਥੇ ਬਾਹਰ ਗੋਲੇ ਬਣਾ ਬਣਾ ਕੇ ਨਿਆਣਿਆਂ ਨੂੰ ਵੇਚਿਆ ਕਰੋ ਤੁਹਾਡਾ ਤੇ ਗੋਲੇ ਵੇਚਣ ਵਾਲਿਆਂ ਨਾਲੋਂ ਵੀ ਜ਼ਿਆਦਾ ਬੇੜਾ ਕਰਕ ਹੋ ਗਿਆ ਵਾ ਆਹ ਵਾਲੇ ਨੂੰ ਉਹਨਾਂ ਕੰਮ ਵੀ 150 ਨਿਕਲ ਆਉਂਦਾ ਤੇ ਤੁਹਾਡੇ ਕੋ ਰੁਪਈਆ ਇੱਕ ਨਹੀਂ ਨਿਕਲਿਆ ਜਦ ਮੈਂ ਨਹੀਂ ਜੇ ਕਰਨਾ ਕੰਮ ਤੁਹਾਡੇ ਕੋ ਮੈਂ ਚੱਲਿਆ ਜੂਗਾ ਯਾਰ ਇਹਨਾਂ ਤੇਨੂੰ ਮੈਂ ਆਪ ਕੱਢਦਾ ਯਾ ਕੀ ਨਿਆ ਗਰੰਡਾ ਜੜੀ ਕੋ ਬਕਸੇ ਮੈਂ ਹਟੇ ਬਾਅਰ ਬਣਾਉਂਦਾ ਨਾ ਬਕਸੇ ਮੈਂ ਤੈਨੂੰ ਬਣਾ ਦੇਣਾ ਤੇ ਗੋਲੇ ਵਿੱਚ ਅੰਦਰ ਕੰਮ ਕਰ ਲੈਂਦੇ ਆ ਇਹਦੇ ਸਾਰਾ ਕਹਿੰਦਾ ਪਿਆਰਾ ਹਾਲ ਮੰਦਾ ਹਾਲ ਗੋਲੇ ਵਿੱਚ ਅੰਦਰ ਬੋਲ ਨਹੀਂ ਹੋਣਾ ਜੇਬ ਜੀ ਹੁੰਦਾ ਆ ਨਵਾਂ ਵਧੀਆ ਵਧੀਆ ਸੀ ਇਹਨਾਂ ਦੀ ਕਾਮੇਡੀ ਨਾ ਸਾਰੀਆਂ ਗੱਲਾਂ ਬਾਤਾਂ ਇਹਨਾਂ ਦੀ ਵਧੀਆ ਸੀ ਲਾਦਾ ਕਿ ਤੇ ਵਿਚਾਰੇ ਗਰਮੀ ਚ ਬਣਾਉਂਦੇ ਨਾ ਸੇ ਨਹੀਂ ਹੋਏ ਸੇ ਵਿੱਚ ਕੋ ਕੰਮ ਕਰਨਾ ਹੋਵੇ ਨਾ ਵਾਕੇ ਕੁਛ ਆ ਨਾ ਕੋਈ ਲੈਣਾ ਵੇ ਨਾ ਕੋਈ ਤਰ ਫਰਾ ਯਾਰ ਉਹ ਸਾਧਨ ਕਾ ਉਹ ਦਿੱਲੀ ਵੀ ਕਰਦਾ ਕੰਮ ਕਰਨ ਉਹ ਦਿੱਲੀ ਨਹੀਂ ਕਰਦਾ ਪਿਓ ਵਿਚਾਰੇ ਉਹ ਲੱਗੇ ਨੇ ਉਹ ਕਹਿੰਦਾ ਤੂੰ ਫਟੀਆਂ ਬਣਾਈ ਜਾਂਦੇ ਮੈਂ ਆ ਜਿਹੜਾ ਨਾ ਕਬਜ਼ਾ ਰਾਇਆ ਕਿ ਆ ਕੰਨਾ ਸਾਜ ਜੀ 1.5 ਰੁਪਏ ਦਾ ਤੇ ਕਬਜ਼ਾ ਨਾ ਤੇ ਸਿਰ ਤੇ 10 ਚੱਕਰ ਮੇਰੇ ਵਾਲੇ ਕੋਈ ਮਗਰਤ ਕਹਿੰਦਾ ਮੈਂ ਕਰਦਾ ਜਣਾ ਨਾ ਆ ਤੇ ਕਹਿੰਦਾ ਨਾ ਡੱਬੀ ਮਂਗਾ ਕੇ ਮੈਂ ਕੱਢਦਾ ਚਰਾ ਵਾਲਾ ਟਾਵਾ ਟਾਵਾ ਤੇ ਗਾਹ ਕੰਦਾ ਮੇਰੇ ਕੋਲ ਕਹਿੰਦਾ ਹੋਰ ਤਾਂ ਕੰਮ ਨਹੀਂ ਹੈਗਾ ਹੁਣ ਬਰਲਣੀ ਆਪਣੇ ਕੋ ਰਹਿ ਗਿਆ ਤੇ ਕੰਮ ਤਾਂ ਰ ਕੰਮ ਨਹੀਂ ਤਿੰਨ ਚਾਰ ਵਰਗਾ ਹੋ ਜੇ ਮਰ ਜਾਂਦੀ ਉਹ ਕਹਿੰਦਾ ਜੇ ਲੋਕੀ ਮਰਨਾ ਹਟ ਗਏ ਤੇ ਕਹਿੰਦਾ ਮਰਪਾ ਮਰ ਜਾ ਕੇ ਗਨ ਲੋਕੀ ਮਰਨਗੇ ਤੇ ਸਾਰਾ ਕਾਰਵਾਨ ਚੱਲੇਗਾ ਨਾ ਹੈ ਨਾ ਕਿਸੇ ਪਹਿਲੇ ਕਾਰਵਾਨ ਚਲਾਣਾ ਸੀ ਲੋਕਾਂ ਨੂੰ ਮਾਰੂ ਕਾਰਵਾਨ ਬਾਕੀ ਇਹ ਕਿ ਵਧੀਆ ਸੀ ਗੱਲਬਾਤ ਤਾਨੂੰ ਕਿਦਾਂ ਦੀ ਲੱਗੀ ਵੀਡੀਓ ਕਮੈਂਟ ਸੈਕਸ਼ਨ ਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ ਰਹਾ ਰੱਖਾ